hoshiarpur ਦੇ dsuha ਰੋਡ ਦੇ ਉੱਤੇ ਸਥਿਤ ਬਾਗਪੁਰ ਅੱਡੇ ਦੇ ਨਜ਼ਦੀਕ ਇੱਕ ਭਿਆਨਕ ਹਾਦਸਾ ਵਾਪਰਿਆ। ਬੱਸ ਅਤੇ ਟਰੱਕ ਦੀ ਆਹਮਣੇ ਸਾਹਮਣੇ ਟੱਕਰ ਹੋਈ ਹੈ। ਤੇਜ਼ ਰਫ਼ਤਾਰ ਬੱਸ ਦੀ ਓਵਰਟੇਕ ਕਰਨ ਦੇ ਕਾਰਨ ਇਹ ਹਾਦਸਾ ਹੋਇਆ ਹੈ। ਇਹ ਚਸ਼ਮਦੀਦਾਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ। ਹਾਦਸੇ ਦੇ ਵਿੱਚ ਬੱਸ ਅਤੇ ਟਰੱਕ ਦੇ ਡਰਾਈਵਰ ਨੂੰ ਗੰਭੀਰ ਸੱਟਾਂ ਲੱਗੀਆਂ ਨੇ, ਜਿਨ੍ਹਾਂ ਨੂੰ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਡਰਾਈਵਰ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। 1.5 ਘੰਟੇ ਦੀ ਮੁਸ਼ੱਕਤ ਦੇ ਨਾਲ ਟਰੱਕ ਡਰਾਈਵਰ ਨੂੰ ਬਾਹਰ ਕੱਢਿਆ ਗਿਆ ਹੈ। ਬੱਸ ਦੇ ਵਿੱਚ ਜੋ ਸਵਾਰੀਆਂ ਸਨ, ਉਹਨਾਂ ਨੂੰ ਵੀ ਮਾਮੂਲੀ ਸੱਟਾਂ ਲੱਗੀਆਂ ਨੇ। ਮੌਕੇ ਤੇ ਪਹੁੰਚੀ ਐਸਐਸਐਫ ਦੀ ਟੀਮ ਅਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸਵਾਰੀਆਂ ਨੂੰ ਬੱਸ ਦੇ ਵਿੱਚੋਂ ਕੱਢਿਆ ਗਿਆ।
ਟਾਈਮ ਦੇ
ਹਾਂਜੀ, ਹੋ ਗਿਆ ਇਹਨਾਂ ਨੂੰ ਆਧਾ ਇੱਕ ਘੰਟਾ ਹੋ ਹੀ ਗਿਆ ਇਹਨਾਂ ਨੂੰ।
ਘੰਟਾ।
ਹਾਂਜੀ।
ਜਿਹੜਾ ਡਰਾਈਵਰ ਹੈ, ਠੀਕ ਹੈ?
ਹਾਂਜੀ, ਉਹ ਠੀਕ ਆ। ਬੱਸ ਡਰਾਈਵਰ ਨੂੰ ਪੈਰ ਨੂੰ ਸੱਟ ਲੱਗਿਆ ਸੀਗਾ, ਉਹ ਟੁੱਟ ਗਿਆ ਪੈਰ ਤੇ ਹਾਂ ਤਾਂ ਉਹਨਾਂ ਨੂੰ ਬਚਾਅ ਹੋ ਗਿਆ। ਮੈਂ ਹੀ ਲੈ ਕੇ ਗਿਆ ਸੀਗਾ ਉਹਨਾਂ ਨੂੰ ਕੇਡੀਐਮ ਹਸਪੀਟਲ ਤੇ, ਤੇ ਉਹਨਾਂ ਨੂੰ ਮਤਲਬ ਉੱਥੇ ਪਹੁੰਚਾ ਕੇ ਆਇਆ।
ਤੇ ਬਾਕੀ ਜੋ ਸਵਾਰੀਆਂ ਸੀ, ਉਹਨਾਂ ਦੇ ਕੀ ਹਾਲਤ?
ਸਵਾਰੀਆਂ ਦਾ ਸਾਰਾ ਠੀਕ ਸੀਗੇ। ਹੁਣ ਆਪਣਾ ਦੂਰ ਦੂਰ ਕੇ ਜਾਂਦੇ ਸੀਗੇ ਇੱਥੇ, ਤੇ ਹੁਣ ਉਹਨਾਂ ਨੂੰ ਲੈ ਕੇ ਗਿਆ ਸੀਗਾ ਤੇ ਨਾਲੇ ਉਹਨਾਂ ਦਾ ਕੰਡਕਟਰ ਸੀਗਾ, ਕੰਡਕਟਰ ਠੀਕ ਸੀਗਾ ਤੇ ਡਰਾਈਵਰ ਨੂੰ ਮਤਲਬ ਪੈਰ ਤੇ ਚੋਟ ਲੱਗਾ ਸੀਗਾ, ਟੁੱਟ ਗਿਆ ਸੀਗਾ। ਹਾਂਜੀ।
ਤੇ ਜਿਹੜੇ ਉਹ ਦੂਜੇ ਸੀਗੇ ਬਾਕੀ, ਜਦੋਂ ਐਕਸੀਡੈਂਟ ਹੋਇਆ, ਕੀ ਬੱਸ ਕਿੱਧਰਲੀ ਸਾਈਡ ਤੋਂ ਆ ਰਹੀ ਸੀ, ਕੀ ਇਹਦਾ ਕਾਰਨ?
ਹਾਂਜੀ। ਬੱਸ ਇਹਨੂੰ ਆਂਦੀ ਸੀਗੀ, ਠੀਕ ਆ ਜੀ, ਤੇ ਇਹ ਟਰੱਕ ਇਹਨੂੰ ਆਂਦੀ ਸੀਗੀ ਤੇ ਹੁਣ ਇਹ ਇਹਨੂੰ ਜਾਂਦਾ ਸੀਗਾ, ਜਾਂਦੇ ਜਾਂਦੇ ਹੁਣ ਓਵਰਟੇਕ ਕੀਤੇ ਸੀਗੇ, ਤਾਂ ਕਰਕੇ ਉਹ ਉਹਨਾਂ ਲੱਗ ਗਿਆ ਸੱਟ।
ਓਵਰਟੇਕ ਕਰਨ ਦੇ ਨਾਲ ਐਕਸੀਡੈਂਟ ਹੋਇਆ।
ਹਾਂਜੀ, ਓਵਰਟੇਕ ਕਰਕੇ ਹੀ ਲੱਗਿਆ ਜੀ।
ਤੇ ਟਰੱਕ ਡਰਾਈਵਰ ਜਿਹੜਾ ਇਸ ਟਾਈਮ?
ਹਾਂਜੀ, ਟਰੱਕ ਡਰਾਈਵਰ ਹਜੇ ਫਸਿਆ ਹੋਇਆ, ਤੁਸੀਂ ਦੇਖ ਸਕਦੇ ਆ। ਉਹ ਗੱਡੀ ਤੇ ਉਹ ਨਿਕਾਲਦੇ ਹੈਗੇ ਆ। 1 ਘੰਟਾ ਹੋ ਗਿਆ ਉਹਨਾਂ ਨੂੰ, ਹਜੇ ਨਿਕਲੇ ਨਹੀਂ ਹੋਏ।
ਮੇਰਾ ਨਾਮ ਪਵਨ ਕੁਮਾਰ ਸੈਣੀ ਭਾਈ।
ਅੱਜ ਐਕਸੀਡੈਂਟ ਹੋਇਆ, ਕੀ ਕਾਰਨ ਪਤਾ ਲੱਗਾ ਕੁਝ?
ਐਕਸੀਡੈਂਟ ਦਾ ਭਾਈ ਓਵਰਟੇਕ ਤੇ ਓਵਰ ਸਪੀਡਿੰਗ ਦੇ ਕਰਕੇ ਹੀ ਹੋਇਆ ਹੈ, ਹੋਰ ਕੋਈ ਇਹਦਾ ਕਾਰਨ ਹੈ ਨਹੀਂਗਾ, ਨਿੱਜੀ ਇਹਦਾ ਕੋਈ ਕਾਰਨ ਹੈਗਾ। ਅਸੀਂ ਬੇਸਿਕਲੀ ਇਹਦੇ ਕੰਟੀਆਂ ਵੱਲੋਂ ਆ ਰਹੇ ਸੀ ਕਿਸੇ ਨਿੱਜੀ ਕੰਮ ਤੋਂ ਤੇ ਮੈਂ ਫਾਇਰ ਬ੍ਰਿਗੇਡ ਦਾ ਮੁਲਾਜ਼ਮ ਹੈਗਾ ਆ ਤੇ ਅਸੀਂ ਦੇਖਿਆ ਵੀ ਕਾਫੀ ਰਸ਼ ਸੀਗਾ ਤੇ ਜਿਹੜਾ ਲੜਕਾ ਦਾ ਡਰਾਈਵਰ ਟਰੱਕ ਦਾ, ਤੇ ਪਹਿਲਾਂ ਤਾਂ ਬੱਸ ਦਾ ਡਰਾਈਵਰ ਕੱਢ ਕੇ ਭੇਜਿਆ ਐਂਬੂਲੈਂਸ ਦੇ ਵਿੱਚ, ਉਸ ਤੋਂ ਬਾਅਦ ਹੁਣ ਘੱਟੋ ਘੱਟ ਘੰਟੇ ਡੇਢ ਘੰਟੇ ਬਾਅਦ ਜਿਹੜਾ ਵਾ ਬੱਸ ਦਾ ਡਰਾਈਵਰ ਵੀ ਉਹਦੇ ਵਿੱਚੋਂ ਕੱਢ ਲਿਆ ਗਿਆ ਹੈ ਟਰੱਕ ਵਿੱਚੋਂ।
ਦੋਨਾਂ ਡਰਾਈਵਰਾਂ ਦੀ ਗੱਲ ਕੀਤੀ ਜਾਵੇ ਤਾਂ ਇਸ ਵੇਲੇ ਹਾਲਤ ਕੀ ਹੈ ਉਹਨਾਂ ਦੀ?
ਨਾਜ਼ੁਕ ਹੈ ਇਸ ਵੇਲੇ, ਕਿਉਂਕਿ ਆਲਮੋਸਟ 1 ਘੰਟਾ ਹੋ ਗਿਆ, ਤਕਰੀਬਨ ਤਕਰੀਬਨ ਉਹਨਾਂ ਦਾ ਬਲੱਡ ਕਾਫੀ ਵਹਿ ਚੁੱਕਾ ਆ।
ਤੇ ਸਵਾਰੀਆਂ ਦੇ ਜਿਹੜੇ?
ਸਵਾਰੀਆਂ ਦਾ ਛੋਟੀ ਮੋਟੀ ਚੋਟ ਜਿਹੜੀ ਲੱਗੀ ਹੋਏਗੀ ਉਹ ਤਾਂ ਲੱਗੀ ਹੋਏਗੀ, ਤੇ ਸਵਾਰੀਆਂ ਨਿਕਲ ਕੇ ਚਲੀਆਂ ਗਈਆਂ ਜੀ, ਉਹ ਹੋਰ ਬੱਸ ਦੇ ਵਿੱਚ ਉਹਨੂੰ ਸ਼ਹਿਰ ਭੇਜ ਦਿੱਤਾ ਗਿਆ ਹੈ।
ਪਤਾ ਲੱਗਾ ਕੁਝ ਬੱਸ ਕਿੱਥੋਂ ਆ ਰਹੀ ਸੀ?
ਨਹੀਂ, ਇਹ ਬੱਸ ਦਸੂਹੇ ਤੋਂ ਆ ਰਹੀ ਸੀਗੀ।
hoshiarpur ਦੇ dsuha ਰੋਡ ਦੇ ਉੱਤੇ ਸਥਿਤ ਬਾਗਪੁਰ ਅੱਡੇ ਦੇ ਨਜ਼ਦੀਕ ਇੱਕ ਭਿਆਨਕ ਹਾਦਸਾ ਵਾਪਰਿਆ। ਬੱਸ ਅਤੇ ਟਰੱਕ ਦੀ ਆਹਮਣੇ ਸਾਹਮਣੇ ਟੱਕਰ ਹੋਈ ਹੈ।
ਤੇਜ਼ ਰਫ਼ਤਾਰ ਬੱਸ ਦੀ ਓਵਰਟੇਕ ਕਰਨ ਦੇ ਕਾਰਨ ਇਹ ਹਾਦਸਾ ਹੋਇਆ ਹੈ, ਇਹ ਚਸ਼ਮਦੀਦਾਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ। ਹਾਦਸੇ ਦੇ ਵਿੱਚ ਬੱਸ ਅਤੇ ਟਰੱਕ ਦੇ ਡਰਾਈਵਰ ਨੂੰ ਗੰਭੀਰ ਸੱਟਾਂ ਲੱਗੀਆਂ ਨੇ, ਜਿਨ੍ਹਾਂ ਨੂੰ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਡਰਾਈਵਰ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। 1.5 ਘੰਟੇ ਦੀ ਮੁਸ਼ੱਕਤ ਦੇ ਨਾਲ ਟਰੱਕ ਡਰਾਈਵਰ ਨੂੰ ਬਾਹਰ ਕੱਢਿਆ ਗਿਆ ਹੈ। ਬੱਸ ਦੇ ਵਿੱਚ ਜੋ ਸਵਾਰੀਆਂ ਸਨ, ਉਹਨਾਂ ਨੂੰ ਵੀ ਮਾਮੂਲੀ ਸੱਟਾਂ ਲੱਗੀਆਂ ਨੇ। ਮੌਕੇ ਤੇ ਪਹੁੰਚੀ ਐਸਐਸਐਫ ਦੀ ਟੀਮ ਅਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸਵਾਰੀਆਂ ਨੂੰ ਬੱਸ ਦੇ ਵਿੱਚੋਂ ਕੱਢਿਆ ਗਿਆ।
ਟਾਈਮ ਦੇ ਹੋਇਆ?
ਹਾਂਜੀ, ਹੋ ਗਿਆ ਇਹਨਾਂ ਨੂੰ ਆਧਾ ਇੱਕ ਘੰਟਾ ਹੋ ਹੀ ਗਿਆ ਇਹਨਾਂ ਨੂੰ।
ਘੰਟਾ।
ਹਾਂਜੀ।
ਜਿਹੜਾ ਡਰਾਈਵਰ ਹੈ, ਠੀਕ ਹੈ?
ਹਾਂਜੀ, ਉਹ ਠੀਕ ਆ। ਬੱਸ ਡਰਾਈਵਰ ਨੂੰ ਪੈਰ ਨੂੰ ਸੱਟ ਲੱਗਿਆ ਸੀਗਾ, ਉਹ ਟੁੱਟ ਗਿਆ ਪੈਰ ਤੇ ਹਾਂ ਤਾਂ ਉਹਨਾਂ ਨੂੰ ਬਚਾਅ ਹੋ ਗਿਆ। ਮੈਂ ਹੀ ਲੈ ਕੇ ਗਿਆ ਸੀਗਾ ਉਹਨਾਂ ਨੂੰ ਕੇਡੀਐਮ ਹਸਪੀਟਲ ਤੇ ਤੇ ਉਹਨਾਂ ਨੂੰ ਮਤਲਬ ਉੱਥੇ ਪਹੁੰਚਾ ਕੇ ਆਇਆ।
ਤੇ ਬਾਕੀ ਜੋ ਸਵਾਰੀਆਂ ਸੀ, ਉਹਨਾਂ ਦੇ ਕੀ ਹਾਲਤ?
ਸਵਾਰੀਆਂ ਦਾ ਸਾਰਾ ਠੀਕ ਸੀਗੇ। ਹੁਣ ਆਪਣਾ ਦੂਰ ਦੂਰ ਕੇ ਜਾਂਦੇ ਸੀਗੇ ਇੱਥੇ ਤੇ ਹੁਣ ਉਹਨਾਂ ਨੂੰ ਲੈ ਕੇ ਗਿਆ ਸੀਗਾ ਤੇ ਨਾਲੇ ਉਹਨਾਂ ਦਾ ਕੰਡਕਟਰ ਸੀਗਾ, ਕੰਡਕਟਰ ਠੀਕ ਸੀਗਾ ਤੇ ਡਰਾਈਵਰ ਨੂੰ ਮਤਲਬ ਪੈਰ ਤੇ ਚੋਟ ਲੱਗਾ ਸੀਗਾ, ਟੁੱਟ ਗਿਆ ਸੀਗਾ। ਹਾਂਜੀ।
ਤੇ ਜਿਹੜੇ ਉਹ ਦੂਜੇ ਸੀਗੇ, ਬਾਕੀ ਜਦੋਂ ਐਕਸੀਡੈਂਟ ਹੋਇਆ, ਕੀ ਬੱਸ ਕਿੱਧਰਲੀ ਸਾਈਡ ਤੋਂ ਆ ਰਹੀ ਸੀ, ਕੀ ਇਹਦਾ ਕਾਰਨ?
ਹਾਂਜੀ। ਬੱਸ ਇਹਨੂੰ ਆਂਦੀ ਸੀਗੀ, ਠੀਕ ਆ ਜੀ, ਤੇ ਇਹ ਟਰੱਕ ਇਹਨੂੰ ਆਂਦੀ ਸੀਗੀ ਤੇ ਹੁਣ ਇਹ ਇਹਨੂੰ ਜਾਂਦਾ ਸੀਗਾ, ਜਾਂਦੇ ਜਾਂਦੇ ਹੁਣ ਓਵਰਟੇਕ ਕੀਤੇ ਸੀਗੇ, ਤਾਂ ਕਰਕੇ ਉਹ ਉਹਨਾਂ ਲੱਗ ਗਿਆ ਸੱਟ।
ਓਵਰਟੇਕ ਕਰਨ ਦੇ ਨਾਲ ਐਕਸੀਡੈਂਟ ਹੋਇਆ।
ਹਾਂਜੀ, ਓਵਰਟੇਕ ਕਰਕੇ ਹੀ ਲੱਗਿਆ ਜੀ।
ਤੇ ਟਰੱਕ ਡਰਾਈਵਰ ਜਿਹੜਾ ਇਸ ਟਾਈਮ?
ਹਾਂਜੀ, ਟਰੱਕ ਡਰਾਈਵਰ ਹਜੇ ਹਜੇ ਫਸਿਆ ਹੋਇਆ, ਤੁਸੀਂ ਦੇਖ ਸਕਦੇ ਆ। ਉਹ ਗੱਡੀ ਤੇ ਉਹ ਨਿਕਾਲਦੇ ਹੈਗੇ ਆ। ਇੱਕ ਘੰਟਾ ਹੋ ਗਿਆ ਉਹਨਾਂ ਨੂੰ, ਹਜੇ ਨਿਕਲੇ ਨਹੀਂ ਉਹ।
ਮੇਰਾ ਨਾਮ ਪਵਨ ਕੁਮਾਰ ਸੈਣੀ ਭਾਈ।
ਅੱਜ ਐਕਸੀਡੈਂਟ ਹੋਇਆ, ਕੀ ਕਾਰਨ ਪਤਾ ਲੱਗਾ ਕੁਝ?
ਐਕਸੀਡੈਂਟ ਦਾ ਭਾਈ ਓਵਰਟੇਕ ਤੇ ਓਵਰ ਸਪੀਡਿੰਗ ਦੇ ਕਰਕੇ ਹੀ ਹੋਇਆ ਇਹ, ਹੋਰ ਕੋਈ ਇਹਦਾ ਕਾਰਨ ਹੈ ਨਹੀਂਗਾ, ਨਿੱਜੀ ਇਹਦਾ ਕੋਈ ਕਾਰਨ ਹੈਗਾ। ਅਸੀਂ ਬੇਸਿਕਲੀ ਇਹਦੇ ਕੰਟੀਆਂ ਵੱਲੋਂ ਆ ਰਹੇ ਸੀ ਕਿਸੇ ਨਿੱਜੀ ਕੰਮ ਤੋਂ ਤੇ ਮੈਂ ਫਾਇਰ ਬ੍ਰਿਗੇਡ ਦਾ ਮੁਲਾਜ਼ਮ ਹੈਗਾ ਆ ਤੇ ਅਸੀਂ ਦੇਖਿਆ ਵੀ ਕਾਫੀ ਰਸ਼ ਸੀਗਾ ਤੇ ਜਿਹੜਾ ਲੜਕਾ ਦਾ ਡਰਾਈਵਰ ਟਰੱਕ ਦਾ, ਤੇ ਪਹਿਲਾਂ ਤਾਂ ਬੱਸ ਦਾ ਡਰਾਈਵਰ ਕੱਢ ਕੇ ਭੇਜਿਆ ਐਂਬੂਲੈਂਸ ਦੇ ਵਿੱਚ, ਉਸ ਤੋਂ ਬਾਅਦ ਹੁਣ ਘੱਟੋ ਘੱਟ ਘੰਟੇ ਡੇਢ ਘੰਟੇ ਬਾਅਦ ਜਿਹੜਾ ਵਾ ਬੱਸ ਦਾ ਡਰਾਈਵਰ ਵੀ ਉਹਦੇ ਵਿੱਚੋਂ ਕੱਢ ਲਿਆ ਗਿਆ ਹੈ ਟਰੱਕ ਵਿੱਚੋਂ।
ਦੋਨਾਂ ਡਰਾਈਵਰਾਂ ਦੀ ਗੱਲ ਕੀਤੀ ਜਾਵੇ ਤਾਂ ਇਸ ਵੇਲੇ ਹਾਲਤ ਕੀ ਹੈ ਉਹਨਾਂ ਦੀ?
ਨਾਜ਼ੁਕ ਹੈ ਇਸ ਵੇਲੇ, ਕਿਉਂਕਿ ਆਲਮੋਸਟ 1 ਘੰਟਾ ਹੋ ਗਿਆ, ਤਕਰੀਬਨ ਤਕਰੀਬਨ ਉਹਨਾਂ ਦਾ ਬਲੱਡ ਕਾਫੀ ਵਹਿ ਚੁੱਕਾ ਆ।
ਤੇ ਸਵਾਰੀਆਂ ਦੇ ਜਿਹੜੇ?
ਸਵਾਰੀਆਂ ਦਾ ਛੋਟੀ ਮੋਟੀ ਚੋਟ ਜਿਹੜੀ ਲੱਗੀ ਹੋਏਗੀ ਉਹ ਤਾਂ ਲੱਗੀ ਹੋਏਗੀ, ਚਲੋ ਸਵਾਰੀਆਂ ਨਿਕਲ ਕੇ ਚਲੀਆਂ ਗਈਆਂ ਜੀ, ਉਹ ਹੋਰ ਬੱਸ ਦੇ ਵਿੱਚ ਉਹਨੂੰ ਸ਼ਹਿਰ ਭੇਜ ਦਿੱਤਾ ਗਿਆ ਹੈ।
ਪਤਾ ਲੱਗਾ ਕੁਝ ਬੱਸ ਕਿੱਥੋਂ ਆ ਰਹੀ ਸੀ?
ਨਹੀਂ, ਇਹ ਬੱਸ ਦਸੂਹੇ ਤੋਂ ਆ ਰਹੀ ਸੀਗੀ।